ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Viral_punjabiupdates ਵਿੱਚ। ਅੱਜ ਦੀ ਵੀਡੀਓ ਵਿੱਚ ਬਹੁਤ ਹੀ ਦੁਖਦਾਈ ਖਬਰ ਨਾਲ ਜੁੜੀ ਹੋਈ ਹੈ। ਭਾਰਤੀ ਸਿਨੇਮਾ ਦੇ ਮਹਾਨ ਅਦਾਕਾਰ ਤੇ ਸਿਤਾਰੇ ਬਾਲੀਵੁੱਡ ਦੇ ਧਰਮੇਂਦਰ ਜੀ ਹੁਣ ਸਾਡੇ ਵਿੱਚ ਨਹੀਂ ਰਹੇ। ਜੀ ਹਾਂ, ਅੱਜ ਸਵੇਰੇ ਹੀ ਧਰਮੇਂਦਰ ਜੀ ਦੇ ਦੇਹਾਂਤ ਦੀ ਖਬਰ ਨੇ ਪੂਰੇ ਦੇਸ਼ ਨੂੰ ਹਿਲਾ ਦਿੱਤਾ। ਫਿਲਮ ਇੰਡਸਟਰੀ, ਉਹਨਾਂ ਦੇ ਪਰਿਵਾਰ, ਦੋਸਤਾਂ ਅਤੇ ਫੈਨਸ ਲਈ ਇੱਕ ਬਹੁਤ ਵੱਡਾ ਸਦਮਾ ਹੈ। ਧਰਮੇਂਦਰ ਜੀ ਦੀ ਉਮਰ ਉਨਾਸੀ ਸਾਲ ਸੀ। ਪਿਛਲੇ ਕੁਝ ਸਮੇਂ ਤੋਂ ਬਿਮਾਰੀ ਨਾਲ ਜੂਝ ਰਹੇ ਸਨ ਅਤੇ ਆਖਰੀ ਦਿਨਾਂ ਵਿੱਚ ਉਹਨਾਂ ਦੀ ਹਾਲਤ ਹੋਰ ਵੀ ਜ਼ਿਆਦਾ ਨਾਜ਼ੁਕ ਹੋ ਗਈ ਸੀ। ਅੱਜ ਉਹਨਾਂ ਨੇ ਆਪਣੀ ਆਖਰੀ ਸਾਹ ਲਈ ਤੇ ਸਾਰੀ ਫਿਲਮ ਇੰਡਸਟਰੀ ਸੋਗ ਵਿੱਚ ਹੈ। ਜਿੱਥੇ ਇੱਕ ਪਾਸੇ ਉਹਨਾਂ ਦੇ ਪੁੱਤਰ ਸਨੀ ਦਿਓਲ ਤੇ ਬੌਬੀ ਦਿਓਲ ਬਹੁਤ ਹੀ ਗਹਿਰੇ ਸਦਮੇ ਵਿੱਚ ਸਨ, ਉੱਥੇ ਦੂਜੇ ਪਾਸੇ ਉਹਨਾਂ ਦੀ ਪਤਨੀ ਹੇਮਾ ਮਾਲਿਨੀ ਅਤੇ ਧੀ ਈਸ਼ਾ ਦਿਓਲ ਤੇ ਅਹਾਨਾ ਦਿਓਲ ਨੇ ਵੀ ਬਹੁਤ ਹੀ ਦਰਦ ਭਰੇ ਸ਼ਬਦਾਂ ਨਾਲ ਆਪਣੇ ਪਿਤਾ ਨੂੰ ਯਾਦ ਕੀਤਾ। ਧਰਮੇਂਦਰ ਜੀ ਨੇ ਫਿਲਮ ਇੰਡਸਟਰੀ ਵਿੱਚ ਲਗਭਗ ਸੱਠ ਸਾਲਾਂ ਤੋਂ ਵੱਧ ਦਾ ਸ਼ਾਨਦਾਰ ਕਰੀਅਰ ਬਣਾਇਆ। ਉਹਨਾਂ ਨੇ ਹਿੰਦੀ ਸਿਨੇਮਾ ਨੂੰ ਬੇਸ਼ੁਮਾਰ ਹਿੱਟ ਫਿਲਮਾਂ ਦਿੱਤੀਆਂ ਔਰ ਰੋਮਾਂਸ ਦੇ ਬਾਦਸ਼ਾਹ ਵੀ ਸਨ, ਐਕਸ਼ਨ ਦੇ ਕਿੰਗ ਵੀ ਤੇ ਕਮੇਡੀ ਵਿੱਚ ਤਾਂ ਲਾਜਵਾਬ। ਉਹਨਾਂ ਸਾਬਿਤ ਕੀਤਾ ਕਿ ਚੰਗਾ ਅਦਾਕਾਰ ਬਣਨ ਲਈ ਦਿਲ, ਦਿਮਾਗ ਅਤੇ ਦਲੇਰੀ ਤਿੰਨੋਂ ਚਾਹੀਦੇ ਹਨ। ਫੈਨਸ ਨੇ ਉਹਨਾਂ ਨੂੰ ਹੀ ਮੈਨ ਕਿਹਾ ਕਿਉਂਕਿ ਉਹਨਾਂ ਦੀ ਪਰਸਨੈਲਿਟੀ ਬੇਹੱਦ ਸ਼ਾਨਦਾਰ ਸੀ। ਫਿਲਮ ਇੰਡਸਟਰੀ ਵਿੱਚ ਸ਼ੋਕ ਦੀ ਲਹਿਰ ਹੈ। ਧਰਮੇਂਦਰ ਜੀ ਦੇ ਦੇਹਾਂਤ ਤੋਂ ਬਾਅਦ ਫਿਲਮ ਇੰਡਸਟਰੀ ਦੇ ਵੱਡੇ ਸਿਤਾਰੇ Amitabh ਬੱਚਨ, Salman ਖਾਨ, Shahrukh ਖਾਨ, Aamir ਖਾਨ ਤੇ ਅਕਸ਼ੇ ਕੁਮਾਰ ਸਾਰੇ ਦੇ ਸਾਰੇ ਉਹਨਾਂ ਦੇ ਨਿਵਾਸ ਸਥਾਨ ਤੇ ਪਹੁੰਚੇ। ਸਰਕਾਰ ਵੱਲੋਂ ਵੀ ਬਹੁਤ ਵੱਡੇ ਬਿਆਨ ਆਏ ਹਨ। ਜਾਣਕਾਰੀ ਅਨੁਸਾਰ ਧਰਮੇਂਦਰ ਜੀ ਦਾ ਅੰਤਿਮ ਸੰਸਕਾਰ ਅੱਜ ਮੁੰਬਈ ਵਿੱਚ ਕੀਤਾ ਜਾ ਰਿਹਾ ਹੈ। ਬਾਲੀਵੁੱਡ ਦੇ ਦਿੱਗਜ ਰਾਜਨੀਤਿਕ ਨੇਤਾ ਅਤੇ ਹਜ਼ਾਰਾਂ ਫੈਨਸ ਅੱਜ ਉਹਨਾਂ ਦੇ ਆਖਰੀ ਦਰਸ਼ਨ ਲਈ ਪਹੁੰਚ ਰਹੇ ਹਨ। ਧਰਮੇਂਦਰ ਜੀ ਸਿਰਫ ਅਦਾਕਾਰ ਨਹੀਂ ਸਨ, ਉਹ ਇੱਕ ਜਜ਼ਬਾਤ ਸਨ, ਉਹ ਇੱਕ ਯੁੱਗ ਸਨ, ਉਹ ਇੱਕ ਅਜਿਹੇ ਚਿਹਰੇ ਸਨ ਜਿਸ ਨੂੰ ਦੇਖ ਕੇ ਲੋਕਾਂ ਨੂੰ ਮਾਣ ਹੁੰਦਾ ਹੈ। ਉਹਨਾਂ ਦੇ ਚਾਹਣ ਵਾਲੇ ਸਿਰਫ ਭਾਰਤ ਵਿੱਚ ਨਹੀਂ ਸਗੋਂ ਦੁਨੀਆ ਭਰ ਵਿੱਚ ਸਨ। ਧਰਮੇਂਦਰ ਜੀ ਭਾਵੇਂ ਅੱਜ ਸਾਡੇ ਵਿੱਚ ਨਹੀਂ ਰਹੇ, ਪਰ ਉਹਨਾਂ ਦੀਆਂ ਫਿਲਮਾਂ, ਉਹਨਾਂ ਦੀਆਂ ਮੁਸਕਰਾਹਟ ਅਤੇ ਉਹਨਾਂ ਦੀ ਸ਼ਾਨਦਾਰ ਕੰਮ ਸਦੀਆਂ ਤੱਕ ਯਾਦ ਕੀਤਾ ਜਾਊਗਾ। ਜੇ ਤੁਸੀਂ ਵੀ ਧਰਮੇਂਦਰ ਜੀ ਦੇ ਫੈਨ ਹੋ ਤਾਂ ਕਮੈਂਟ ਵਿੱਚ Om Shanti Dharmendra Ji ਜ਼ਰੂਰ ਲਿਖੋ। ਅਸੀਂ ਤੁਹਾਨੂੰ ਇਸ ਅਸੀਂ ਤੁਹਾਨੂੰ ਇਸ ਖਬਰ ਨਾਲ ਜੁੜੀ ਹਰ ਅਪਡੇਟ ਦਿੰਦੇ ਰਵਾਂਗੇ। ਚੈਨਲ ਨੂੰ ਲਾਈਕ ਕਰੋ ਤੇ Subscribe ਕਰਨਾ ਨਾ ਭੁੱਲੋ। ਧੰਨਵਾਦ।